ਰਾਜਵੀਰ ਜਵੰਦਾ ਦੀ ਪਤਨੀ ਉੱਪਰ ਲੱਗੇ ਇਲਜ਼ਾਮਾਂ ਨੇ ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹੱਥ ਵਿੱਚ ਪਰਸ ਫੜਨ, ਮੂੰਹ ਉੱਪਰ ਮਾਸਕ ਲਾਉਣ ਤੇ ਰੰਗ ਬਰੰਗਾ ਸੂਟ ਪਾਉਣ ਕਰਕੇ ਸੋਸ਼ਲ ਮੀਡੀਆ ਉੱਪਰ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ, ਜਿਸ ਨੇ ਸਾਰੇ ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰ ਸੱਚਾਈ ਕੀ ਆ? ਰਾਜਵੀਰ ਜਵੰਦਾ ਦੀ ਮਾਂ ਨੇ ਵੀ ਇਸ ਉੱਪਰ ਆਪਣਾ ਸਪਸ਼ਟੀਕਰਨ ਦਿੱਤਾ ਸੀ ਤੇ ਆਪਾਂ ਅੱਜ ਗੱਲ ਕਰਾਂਗੇ ਉਸ ਸੱਚਾਈ ਦੀ, ਜਿਸ ਨੂੰ ਪੂਰੀ ਤਰ੍ਹਾਂ ਕਿਸੇ ਨੇ ਨਹੀਂ ਸੁਣਿਆ, ਬਸ ਸੋਸ਼ਲ ਮੀਡੀਆ ਉੱਪਰ ਹੀ ਆਪਣੇ ਵੱਲੋਂ ਇਸ ਨੂੰ ਵਧਾਇਆ ਜਾ ਰਿਹਾ ਹੈ। ਇਹ ਗੱਲ ਇਕੱਲੇ ਰਾਜਵੀਰ ਜਵੰਦੇ ਦੇ ਪਰਿਵਾਰ ਲਈ ਨਹੀਂ ਹੈ, ਕਿਉਂਕਿ ਇਹ ਗੱਲ ਸਾਰਿਆਂ ਉੱਪਰ ਹੀ ਲਾਗੂ ਹੁੰਦੀ ਆ। ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਗਏ ਨੂੰ ਤਕਰੀਬਨ 28 ਤੋਂ 29 ਦਿਨ ਹੀ ਹੋਏ ਹਨ ਤੇ ਉਸ ਦਾ ਪਰਿਵਾਰ ਅੱਜ ਵੀ ਉਸੇ ਸਦਮੇ ਵਿੱਚ ਡੁੱਬਿਆ ਹੋਇਆ ਹੈ। ਪਰ ਦੁੱਖ ਦੀ ਗੱਲ ਇਹ ਆ ਕਿ ਇਸ ਸਮੇਂ ਉਸ ਦੇ ਪਰਿਵਾਰ ਦਾ ਸਾਥ ਨਹੀਂ, ਉਸ ਦੇ ਘਰ ਵਾਲੀ ਉੱਪਰ ਲੋਕ ਨਿਸ਼ਾਨੇ ਸਾਧ ਰਹੇ ਹਨ, ਕਿਉਂਕਿ ਆਪਾਂ ਵੇਖਿਆ ਸੋਸ਼ਲ ਮੀਡੀਆ ਉੱਪਰ ਉਸ ਦੇ ਸੂਟਾਂ ਨੂੰ ਲੈ ਕੇ ਉਸ ਨੂੰ ਟਰੋਲ ਕੀਤਾ ਜਾ ਰਿਹਾ ਸੀ ਕਿ ਉਸ ਨੇ ਚਿੱਟਾ ਦੁਪੱਟਾ ਕਿਉਂ ਨਹੀਂ ਲਿਆ, ਉਸ ਨੇ ਮੂੰਹ ਉੱਪਰ ਮਾਸਕ ਕਿਉਂ ਪਾਇਆ ਸੀ, ਉਸ ਨੇ ਹੱਥ ਵਿੱਚ ਪਰਸ ਕਿਉਂ ਫੜਿਆ ਸੀ, ਉਸ ਨੇ ਰੰਗ ਬਰੰਗਾ ਸੂਟ ਕਿਉਂ ਪਾਇਆ ਸੀ। ਤੇ ਸੋਚਣ ਵਾਲੀ ਗੱਲ ਇਹ ਆ ਕਿ ਜਿਸ ਔਰਤ ਨੇ ਆਪਣਾ ਹਮਸਫਰ ਜੀਵਨ ਸਾਥੀ, ਜਿਸ ਦਾ ਉਹ ਇਸ ਦੁਨੀਆ ਤੋਂ ਚਲਿਆ ਗਿਆ, ਕਿ ਲੋਕ ਇੰਨੇ ਵਿਹਲੇ ਹਨ ਕਿ ਉਹ ਇਹਨਾਂ ਗੱਲਾਂ ਉੱਪਰ ਉਸ ਔਰਤ ਉੱਪਰ ਟਿੱਪਣੀ ਕਰਦੇ ਆ। ਜਿਹੜੀ ਔਰਤ ਉੱਪਰ ਅੱਜ ਇੰਨਾ ਦੁੱਖਾਂ ਦਾ ਪਹਾੜ ਟੁੱਟ ਗਿਆ, ਜਿਸ ਦਾ ਜੀਵਨ ਸਾਥੀ ਇਸ ਦੁਨੀਆ ਤੋਂ ਚਲਾ ਗਿਆ, ਉਸ ਨੂੰ ਕਿੰਨੀ ਕੁ ਸੋਝੀ ਰਹਿੰਦੀ ਹੋਵੇਗੀ ਕਿ ਉਹ ਕਿਹੜਾ ਸੂਟ ਪਾਵੇ, ਕਿਹੜੀ ਚੀਜ਼ ਉਹ ਆਪਣੇ ਨਾਲ ਲੈ ਕੇ ਜਾਵੇ। ਕੀ ਉਹ ਅਜਿਹੇ ਸਮੇਂ ਵਿੱਚ ਸੋਚੇਗੀ ਉਹ ਕਿਸੇ ਬੁਟੀਕ ਤੇ ਜਾਵੇ? ਕਿਉਂਕਿ ਜਦੋਂ ਕੋਈ ਅਜਿਹੀ ਘਟਨਾ ਹੁੰਦੀ ਹੈ ਤਾਂ ਉਸ ਸਮੇਂ ਬੰਦੇ ਦੀਆਂ ਅੱਖਾਂ ਮੂਹਰੇ ਹਨੇਰਾ ਆ ਜਾਂਦਾ, ਉਸ ਨੂੰ ਕੋਈ ਰੰਗ ਨਹੀਂ ਸੁੱਝਦਾ, ਕਿਉਂਕਿ ਉਸ ਨੂੰ ਉਸ ਸਮੇਂ ਸਾਰੇ ਰੰਗ ਹੀ ਇੱਕੋ ਜਿਹੇ ਲੱਗਦੇ ਨੇ, ਚਾਹੇ ਉਸ ਨੂੰ ਕੋਈ ਫਿੱਕਾ ਹੋਵੇ ਜਾਂ ਗੂੜ੍ਹਾ, ਕਿਉਂਕਿ ਉਸ ਦੀਆਂ ਤਾਂ ਅੱਖਾਂ ਵਿੱਚੋਂ ਹੰਝੂ ਆ ਆ ਉਸ ਦੀਆਂ ਅੱਖਾਂ ਦਾ ਪਾਣੀ ਸੁੱਕ ਜਾਂਦਾ। ਕਿਸੇ ਸਿਆਣੇ ਨੇ ਇਹ ਗੱਲ ਸੱਚ ਹੀ ਆਖੀ ਆ ਕਿ ਉਹ ਘਟੀਆ ਮਾਨਸਿਕਤਾ ਵਾਲੇ ਲੋਕ ਹੁੰਦੇ ਹਨ ਜੋ ਦੁੱਖ ਦੀ ਘੜੀ ਵਿੱਚ ਲੋਕਾਂ ਦੇ ਕੱਪੜਿਆਂ ਦੇ ਰੰਗ ਪਰਖਦੇ ਹਨ। ਪਰ ਆਪਾਂ ਜੇਕਰ ਗੱਲ ਕਰੀਏ ਉਸ ਦੇ ਪਰਸ ਦੀ, ਤਾਂ ਆਪਾਂ ਆਮ ਹੀ ਵੇਖਦੇ ਹਾਂ, ਕਿਉਂਕਿ ਲੋੜੀਂਦੀਆਂ ਚੀਜ਼ਾਂ, ਮੋਬਾਈਲ, ਘਰ ਦੀਆਂ ਚਾਬੀਆਂ ਉਹ ਉਸ ਸਮੇਂ ਆਪਣੇ ਕੋਲ ਸੇਫ ਹੀ ਰੱਖਣਗੇ ਤੇ ਇਸ ਨਾਲ ਇਸ ਨੂੰ ਸ਼ੱਕ ਦੀ ਨਿਗਾਹ ਨਾਲ ਨਹੀਂ ਦੇਖਿਆ ਜਾ ਸਕਦਾ, ਕਿਉਂਕਿ ਔਰਤ ਜ਼ਰੂਰੀ ਨਹੀਂ ਹੁੰਦਾ ਔਰਤ ਪਰਸ ਫੈਸ਼ਨ ਲਈ ਹੀ ਰੱਖੇ। ਉਹ ਆਪਣੀਆਂ ਲੋੜੀਂਦੀਆਂ ਚੀਜ਼ਾਂ, ਜੋ ਉਸ ਨੂੰ ਵਰਤੋਂ 'ਚ ਕਰਦੀ ਆ, ਕਿਉਂਕਿ ਉਸਦੇ ਬੱਚੇ ਛੋਟੇ ਆ, ਤੇ ਇਸ ਲਈ ਇਸ ਨੂੰ ਗਲਤ ਨਜ਼ਰ ਨਾਲ ਦੇਖਣਾ ਇਹ ਬਹੁਤ ਹੀ ਘਟੀਆ ਮਾਨਸਿਕਤਾ ਵਾਲੇ ਲੋਕਾਂ ਦੀ ਨਿਸ਼ਾਨੀ ਆ। ਤੇ ਰਾਜਵੀਰ ਜਵੰਦਾ ਦੀ ਪਤਨੀ ਜੋ ਆਪਣੇ ਪਤੀ ਨੂੰ ਇੰਨਾ ਪਿਆਰ ਕਰਦੀ ਸੀ, ਅੰਤਿਮ ਸੰਸਕਾਰ ਵੇਲੇ ਵੀ ਵੇਖਿਆ, ਉਹ ਉਸਨੇ ਉਸਦੀ ਪੱਗ ਨੂੰ ਕਿਸੇ ਨੂੰ ਹੱਥ ਤੱਕ ਨਹੀਂ ਸੀ ਲਾਉਣ ਦਿੱਤਾ। ਜੇ ਕਈ ਵਾਰੀ ਕੋਈ ਭੀੜ ਦੇ ਕਾਰਨ ਟੱਚ ਹੁੰਦਾ ਸੀ ਤਾਂ ਉਹ ਪਰਾਂ ਕਰ ਦਿੰਦੀ ਸੀ ਕਿ ਉਸਦੀ ਸ਼ਾਨ ਖਰਾਬ ਹੁੰਦੀ ਆ, ਕਿਉਂਕਿ ਕਈਆਂ ਦੇ ਦੁੱਖ ਜ਼ਾਹਿਰ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਕੋਈ ਆਪਣਾ ਦੁੱਖ ਚੀਖ ਕੇ, ਰੋ ਕੇ, ਕੁਰਲਾ ਕੇ ਬਿਆਨ ਕਰਦਾ। ਕਈਆਂ ਦਾ ਦੁੱਖ ਉਹਨਾਂ ਦੀ ਚੁੱਪ, ਉਹਨਾਂ ਦੀ ਚੁੱਪ ਦੱਸਦੀ ਆ ਕਿ ਉਹਨਾਂ ਨੂੰ ਕਿੰਨਾ ਦੁੱਖ ਆ। ਉਹਨਾਂ ਤੋਂ ਕੋਈ ਬੋਲਿਆ ਨਹੀਂ ਜਾਂਦਾ, ਕੋਈ ਗੱਲ ਨਹੀਂ ਹੁੰਦੀ, ਉਹ ਅੰਦਰੋਂ ਅੰਦਰ ਹੀ ਬਸ ਹੌਂਕੇ ਪੀ ਜਾਂਦੇ ਨੇ। ਪਰ ਇਹ ਬਹੁਤ ਹੀ ਘਟੀਆ ਲੋਕਾਂ ਦੀ ਨਿਸ਼ਾਨੀ ਆ ਜੋ ਉਹਨਾਂ ਨੂੰ ਕੱਪੜਿਆਂ ਤੋਂ ਜੱਜ ਕਰਦੇ ਨੇ, ਕਿਉਂਕਿ ਜਿਹਦੇ ਤੇ ਬੀਤਦੀ ਆ ਉਸ ਨੂੰ ਕੋਈ ਵੀ ਰੰਗ ਵੰਨ ਚੰਗਾ ਨਹੀਂ ਲੱਗਦਾ, ਉਸ ਨੂੰ ਸਾਰੇ ਰੰਗ ਹੀ ਇੱਕੋ ਜਿਹੇ ਲੱਗਦੇ ਨੇ। ਪਰ ਇਸ ਸਮਾਜ ਦੇ ਵਿੱਚ ਸਾਡਾ ਫਰਜ਼ ਕੀ ਹੁੰਦਾ ਕਿ ਅਸੀਂ ਉਹਨਾਂ ਲੋਕਾਂ ਨਾਲ ਖੜੀਏ, ਨਾ ਕਿ ਉਹਨਾਂ ਲੋਕਾਂ ਉੱਪਰ ਉਂਗਲ ਚੱਕੀਏ, ਉਹਨਾਂ ਉੱਪਰ ਇਲਜ਼ਾਮ ਲਗਾਈਏ। ਇਹ ਬੜੀ ਹੀ ਘਟੀਆ ਮਾਨਸਿਕਤਾ ਵਾਲੀ ਨਿਸ਼ਾਨੀ ਆ ਤੇ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ, ਰਲ ਕੇ ਇਨ ਅਜਿਹੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਜੋ ਕਿਸੇ ਪ੍ਰਤੀ ਦੁੱਖ ਦੇ ਮੌਕੇ ਤੇ ਇਹੋ ਜਿਹੇ ਘਟੀਆ ਸ਼ਬਦ ਵਰਤਦੇ ਨੇ। ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਜੋ ਅੱਗੇ ਤੋਂ ਉਹ ਕਿਸੇ ਉੱਪਰ ਦੁੱਖ ਦੀ ਘੜੀ ਦੇ ਵਿੱਚ ਉਹ ਅਜਿਹੀ ਉਂਗਲ ਨਾ ਉਠਾ ਸਕਣ, ਕਿਉਂਕਿ ਰਾਜਵੀਰ ਜਵੰਦਾ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣੀ ਮਾਂ ਲਈ ਤੇ ਆਪਣੀ ਪਤਨੀ ਲਈ ਕਿੰਨਾ ਜ਼ਰੂਰੀ ਆ, ਇਹ ਉਸਦਾ ਪਰਿਵਾਰ ਹੀ ਜਾਣਦਾ। ਜਿਹੜੇ ਇਹਨਾਂ ਲੋਕਾਂ ਉੱਪਰ ਸਵਾਲ ਉਠਾਉਂਦੇ ਨੇ, ਇਲਜ਼ਾਮ ਲਗਾਉਂਦੇ ਨੇ, ਅਜਿਹੇ ਲੋਕ ਬਹੁਤ ਹੀ ਘਟੀਆ ਮਾਨਸਿਕਤਾ ਵਾਲੇ ਲੋਕ ਨੇ ਤੇ ਸਮਾਜ ਵੱਲੋਂ ਅਜਿਹੇ ਲੋਕਾਂ ਦਾ ਬਾਈਕਾਟ ਵੀ ਕੀਤਾ ਜਾਣਾ ਚਾਹੀਦਾ।